ਧੰਨ Baba Shri Chand Ji. ਪਰਮਾਤਮਾ ਦੀ ਕੁਦਰਤ ਦਾ ਕਿਸੇ ਨੇ ਅੰਤ ਨਹੀਂ ਪਾਇਆ। ਸੋਚੋ ਕਿ ਇੱਕ ਛੋਟੀ ਜਿਹੀ katha ਜੋ ਮਨ ਤੋਂ ਸਿਰਜੀ ਹੋਵੇ, ਚਾਹੇ ਅਸਲੀ, ਜੋ ਸਿੱਧਾ ਰਸਤਾ ਦੱਸੇ, ਜੋ ਮਾਰਗ ਦਰਸ਼ਨ ਕਰਵਾਏ ਪਰਮਾਤਮਾ ਦਾ, ਉਹ katha ਸਿੱਧ ਹੋ ਕੇ ਅਸਲੀ ਗਿਆਨ ਕਰਵਾਉਂਦੀ ਹੈ। ਇੱਕ ਮਹਾਤਮਾ ਪਰਮਾਤਮਾ ਦੀ ਬਹੁਤ ਭਗਤੀ ਕਰਦੇ ਹੁੰਦੇ ਸਨ। ਉਹਨਾਂ ਦੇ ਸਾਹਮਣੇ ਪਰਮਾਤਮਾ ਪ੍ਰਗਟ ਹੋਏ ਅਤੇ ਪਰਮਾਤਮਾ ਉਸ ਨੂੰ ਬੋਲੇ ਕਿ ਮੰਗੋ, ਕੀ ਮੰਗਦੇ ਹੋ? ਮਹਾਤਮਾ ਨੇ ਕੁਝ ਵੀ ਨਾ ਮੰਗਿਆ। ਮਹਾਤਮਾ ਨੇ ਕਿਹਾ ਕਿ ਮੈਂ ਭਗਤੀ ਕਰਦਾ ਹਾਂ, ਭੁੱਖ ਲੱਗ ਜਾਂਦੀ ਹੈ ਕਈ ਵਾਰ, ਮੈਨੂੰ ਇਹੋ ਜਿਹਾ ਦਰਖਤ ਦਿਓ ਕਿ ਮੈਂ ਤੁਹਾਡਾ ਨਾਮ ਵੀ ਜਪਾਂ ਅਤੇ ਉਸ ਦਰਖਤ ਦੇ ਉੱਤੋਂ ਜਿੱਦਾਂ ਦਾ ਮਨ ਕਰੇ ਉਸੇ ਤਰ੍ਹਾਂ ਦਾ ਫਲ ਪ੍ਰਾਪਤ ਕਰਾਂ। ਪਰਮਾਤਮਾ ਨੇ ਉਸ ਨੂੰ ਅਜਿਹਾ ਦਰਖਤ ਦਿੱਤਾ ਜਿਸ ਉੱਪਰ ਤਰ੍ਹਾਂ ਤਰ੍ਹਾਂ ਦੇ ਫਲ ਲੱਗਦੇ ਅਤੇ ਬਹੁਤ ਸਾਰੇ ਕਿਸਮਾਂ ਦੇ ਫਲ ਉਸ ਉੱਪਰ ਲੱਗਦੇ। ਮਹਾਤਮਾ ਹਰ ਰੋਜ਼ ਫਲ ਖਾਂਦੇ ਅਤੇ ਦੂਰੋਂ ਦੂਰੋਂ ਲੋਕ ਉਸ ਦਰਖਤ ਦੇ ਫਲ ਖਾਣ ਵਾਸਤੇ ਆਉਂਦੇ। ਸਮਾਂ ਬੀਤਿਆ। ਉਸ ਮਹਾਤਮਾ ਦੇ ਸਮਾਉਣ ਤੋਂ ਬਾਅਦ ਵੀ ਉਸ ਦਰਖਤ ਦੇ ਉੱਪਰ ਫਲ ਲੱਗਦੇ ਰਹੇ। ਕੁਝ ਸਮੇਂ ਬਾਅਦ ਸਾਇੰਟਿਸਟਾਂ ਨੇ ਉਸ ਦਰਖਤ ਤੋਂ ਹੋਰ ਦਰਖਤ ਬਣਾਉਣ ਦੀ ਕੋਸ਼ਿਸ਼ ਕੀਤੀ, ਪਰ ਦਰਖਤ ਨਾ ਬਣਾ ਸਕੇ, ਕਿਉਂਕਿ ਉਸ ਉੱਪਰ ਹਜ਼ਾਰਾਂ ਤਰ੍ਹਾਂ ਦੇ ਫਲ ਲੱਗਦੇ ਹੁੰਦੇ ਸਨ। ਇਸ ਲਈ ਸਾਇੰਟਿਸਟ ਉਸ ਤੋਂ ਅਜਿਹੇ ਹੋਰ ਦਰਖਤ ਬਣਾਉਣਾ ਚਾਹੁੰਦੇ ਸਨ, ਪਰ ਇਨਸਾਨ ਦੀ ਸੋਚ ਤੋਂ ਪਰੇ ਕੁਦਰਤ ਹੈ, ਪਰਮਾਤਮਾ ਹੈ। ਇਸ ਲਈ ਸਾਇੰਸ ਉਸ ਦਰਖਤ ਦੀ ਖੋਜ ਨਾ ਕਰ ਸਕੀ। ਕਈ ਸਾਲ ਬੀਤੇ, ਫਿਰ ਇੱਕ ਮਹਾਤਮਾ ਉਸ ਜਗ੍ਹਾ ਦੇ ਉੱਪਰ ਭਗਤੀ ਕਰਨ ਵਾਸਤੇ ਆਏ। ਉਸ ਮਹਾਤਮਾ ਨੇ ਦਾਤਣ ਉਸ ਦਰਖਤ ਦੀ ਕੀਤੀ ਅਤੇ ਧਰਤੀ ਤੇ ਗੱਡ ਦਿੱਤੀ। ਉਸੇ ਤਰ੍ਹਾਂ ਦਾ ਇੱਕ ਹੋਰ ਦਰਖਤ ਬਣ ਗਿਆ। ਲੋਕ ਹੈਰਾਨ ਸਨ, ਪਰ ਇਹ ਪਰਮਾਤਮਾ ਦੀ ਕੁਦਰਤ ਸੀ। ਉਸ ਮਹਾਤਮਾ ਦੀ ਸ਼ਕਤੀ ਦੇ ਨਾਲ ਅਤੇ ਪਵਿੱਤਰ ਐਨਰਜੀ ਦੇ ਨਾਲ ਉਸ ਦਰਖਤ ਦੇ ਵਰਗਾ ਇੱਕ ਹੋਰ ਦਰਖਤ ਪੈਦਾ ਹੋ ਗਿਆ, ਜੋ ਸਾਇੰਸ ਦੀ ਸੋਚ ਤੋਂ ਪਰੇ ਸੀ। ਪਰਮਾਤਮਾ ਦੇ ਪਿਆਰੇ ਅਜਿਹਾ ਹੀ ਚਮਤਕਾਰ ਕਰ ਸਕਦੇ ਹਨ ਜੋ ਸਾਇੰਸ ਦੀ ਸੋਚ ਦੇ ਅੰਦਰ ਨਹੀਂ ਆਉਂਦੀ। ਸੋਚ ਅਜਿਹੀ ਚੀਜ਼ ਹੈ ਜੋ ਪਰਮਾਤਮਾ ਦੇ ਕੋਲ ਵੱਸਦੀ ਹੈ। ਪਰਮਾਤਮਾ ਦਾ ਅਜਿਹਾ ਗਿਆਨ ਸਾਇੰਸ ਸਮਝ ਨਹੀਂ ਸਕਦੀ। ਸਾਇੰਸ ਪਰਮਾਤਮਾ ਦਾ ਰਸਤਾ ਲੱਭਣ ਵਿੱਚ ਸਹਾਇਤਾ ਤਾਂ ਕਰ ਸਕਦੀ ਹੈ, ਪਰ ਪੂਰਨ ਗਿਆਨ ਪ੍ਰਾਪਤ ਨਹੀਂ ਕਰ ਸਕਦੀ। ਪਰਮਾਤਮਾ ਦੀ ਇੱਛਾ ਤੋਂ ਬਗੈਰ ਵੀ ਸਾਇੰਸ ਕੁਝ ਨਹੀਂ ਕਰ ਸਕਦੀ। ਇਸੇ ਤਰ੍ਹਾਂ ਪਰਮਾਤਮਾ ਦੇ ਪਿਆਰੇ ਪਰਮਾਤਮਾ ਤੱਕ ਪਹੁੰਚ ਜਾਂਦੇ ਹਨ ਅਤੇ ਪਰਮਾਤਮਾ ਨੂੰ ਪ੍ਰਾਪਤ ਕਰ ਲੈਂਦੇ ਹਨ। ਧੰਨ ਧੰਨ Baba Shri Chand Ji Maharaj, ਕਿਰਪਾ ਕਰੋ।